ਚੌਦਾਂ ਟਿੱਪਰਾਂ ਤੇ ਇੱਕ ਟਰਾਲੀ ਦਾ ਚਲਾਨ, ਰੇਤਾ ਬਜਰੀ ਦੇ ਚੋਰ ਚੂਹੇ ਵਾਂਗ ਖੁੱਡਾਂ ਵਿੱਚ ਵੜ ਗਏ। ਕੀ ਹੈ ਅਸਲ ਕਹਾਣੀ, ਜਾਣਨ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰੋ ਤੇ ਵੀਡੀਓ ਨੂੰ ਅੰਤ ਤੱਕ ਦੇਖੋ। ਤਲਵਾੜਾ ਬਲਾਕ ਦੇ ਪਿੰਡ ਸੁਖਚੈਨਪੁਰ ਵਿੱਚ ਲੱਗੇ ਕ੍ਰੈਸ਼ਰ ਦੇ ਮਾਲਕ ਤੇ ਇਲੀਗਲ ਮਾਈਨਿੰਗ ਕਰਨ ਦੇ ਦੋਸ਼ ਵਿੱਚ ਕੁਝ ਸਮਾਂ ਪਹਿਲਾਂ ਪੁਲਿਸ ਸਟੇਸ਼ਨ ਤਲਵਾੜਾ ਵਿਖੇ ਐਫ ਆਈ ਆਰ ਦਰਜ ਹੋਈ ਸੀ, ਪਰ ਪਿਛਲੇ ਇੱਕ ਮਹੀਨੇ ਤੋਂ ਇਸ ਕ੍ਰੈਸ਼ਰ ਤੇ ਐਸ ਡੀ ਓ ਦੀ ਮਿਲੀ ਭੁਗਤ ਨਾਲ ਰਾਤ ਨੂੰ ਚੋਰੀ ਛੁਪੇ ਸੈਂਕੜੇ ਰੇਤਾ ਤੇ ਬਜਰੀ ਦੇ ਟਿੱਪਰ ਭਰ ਕੇ ਜਾ ਚੁੱਕੇ ਹਨ, ਪਰ ਕੰਢੀ ਅਗੇਂਸਟ ਇਲੀਗਲ ਮਾਈਨਿੰਗ ਦੇ ਸਿਪਾਹੀਆਂ ਦੀ ਨਜ਼ਰ ਤੋਂ ਇਹ ਬਚ ਨਹੀਂ ਸਕੇ। ਖਨਨ ਵਿਭਾਗ ਦੇ ਐਸ ਡੀ ਓ, ਉੱਚ ਅਧਿਕਾਰੀਆਂ ਅਤੇ ਡੀ ਸੀ ਸਾਹਿਬਾਂ ਨੂੰ ਇਸ ਸੰਬੰਧੀ ਨਿਰੰਤਰ ਵੀਡੀਓ ਕਲਿੱਪਾਂ ਭੇਜੀਆਂ ਜਾ ਰਹੀਆਂ ਸਨ। ਅਵੈਧ ਖਨਨ ਕਰਨ ਵਾਲੇ ਇਸ ਮਾਫੀਏ ਨੇ ਹਰੇ ਭਰੇ ਪਹਾੜਾਂ ਨੂੰ ਬੜੀ ਰਹਿਮੀ ਨਾਲ ਛਲਨੀ ਕਰ ਦਿੱਤਾ ਹੈ। ਕੰਢੀ ਦੇ ਲੋਕ ਵੀ ਆਪਣੀ ਧਰਤੀ ਮਾਂ ਦੀ ਰੱਖਿਆ ਲਈ ਸਿਰ ਤੇ ਕਫਨ ਬੰਨ੍ਹ ਕੇ ਘਰਾਂ ਚੋਂ ਨਿਕਲ ਪਏ ਹਨ ਅਤੇ ਇਹਨਾਂ ਰੇਤਾ ਬਜਰੀ ਦੇ ਚੋਰਾਂ ਦੇ ਨੱਕ ਵਿੱਚ ਦਮ ਕਰ ਦਿੱਤਾ ਹੈ। ਉੱਨੀ ਤਰੀਕ ਦੀ ਰਾਤ ਸਾਢੇ ਅੱਠ ਵਜੇ ਦੀ ਗੱਲ ਹੈ। ਚੰਡੀਗੜ੍ਹ ਤੋਂ ਆਏ ਵਿਸ਼ੇਸ਼ ਦਸਤੇ ਨੇ ਤਲਵਾੜਾ ਬਲਾਕ ਦੇ ਪਹਾੜਾਂ ਵਿੱਚ ਲੱਗੇ ਕ੍ਰੈਸ਼ਰਾਂ ਤੋਂ ਚੋਰੀ ਛੁਪੇ ਰੇਤਾ ਬਜਰੀ ਲੈ ਜਾਣ ਵਾਲੇ ਟਿੱਪਰਾਂ ਨੂੰ ਹਾਜੀਪੁਰ ਨਾਕੇ ਤੇ ਘੇਰ ਕੇ ਚਲਾਨ ਕੱਟੇ ਜਾਣ ਦੀ ਸੂਚਨਾ ਪ੍ਰਾਪਤ ਹੋਈ ਸੀ। ਜਦ ਖਨਨ ਵਿਭਾਗ ਦੇ ਐਕਸੀਅਨ ਨੂੰ ਇਸ ਸੰਬੰਧੀ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਅੱਠ ਦਸ ਟਿੱਪਰਾਂ ਦਾ ਚਲਾਨ ਕਰਨ ਲਈ ਪੁਲਿਸ ਸਟੇਸ਼ਨ ਹਾਜੀਪੁਰ ਵਿਖੇ ਕੰਪਲੇਂਟ ਕਰ ਦਿੱਤੀ ਹੈ। ਜਦ ਹਾਜੀਪੁਰ ਥਾਣੇ ਦੇ ਮੁਖੀ ਤੋਂ ਸੁਨਿਸ਼ਚਿਤ ਕਰਨਾ ਚਾਹਿਆ ਤਾਂ ਥਾਣਾ ਮੁਖੀ ਨੇ ਕਿਹਾ ਕਿ ਚੌਦਾਂ ਟਿੱਪਰਾਂ ਤੇ ਇੱਕ ਟਰਾਲੀ ਦੇ ਚਲਾਨ ਕੀਤਾ ਜਾ ਚੁੱਕਾ ਹੈ। ਪ੍ਰਸ਼ਨ ਇਹ ਹੈ ਕਿ ਜੇ ਰਾਤ ਨੂੰ ਚੰਡੀਗੜ੍ਹ ਤੋਂ ਆ ਕੇ ਅਧਿਕਾਰੀ ਅੱਧੇ ਘੰਟੇ ਵਿੱਚ ਚੌਦਾਂ ਟਿੱਪਰਾਂ ਤੇ ਇੱਕ ਟਰਾਲੀ ਫੜ ਚਲਾਨ ਕਰ ਸਕਦੇ ਹਨ, ਤਾਂ ਕੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਖਨਨ ਅਧਿਕਾਰੀ ਕੁੰਭਕਰਨੀ ਨੀਂਦ ਸੁੱਤੇ ਪਏ ਹਨ? ਇਸ ਤੋਂ ਸਪਸ਼ਟ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਹੀ ਇਸ ਇਲਾਕੇ ਵਿੱਚ ਅਵੈਧ ਖਨਨ ਵੱਡੀ ਪੱਧਰ ਤੇ ਚੱਲ ਰਿਹਾ ਹੈ। ਜਦੋਂ ਹਾਜੀਪੁਰ ਵਿਖੇ ਇਹ ਅਭਿਆਨ ਚੱਲ ਰਿਹਾ ਸੀ ਤਾਂ ਸੁਖਚੈਨਪੁਰ ਵਿੱਚ ਲੱਗੇ ਕ੍ਰੈਸ਼ਰ ਤੇ ਮਾਲ ਭਰ ਰਹੀਆਂ ਮਸ਼ੀਨਾਂ ਅਤੇ ਟਿੱਪਰ ਜੰਗਲ ਵੱਲ ਭੱਜਦੇ ਨਜ਼ਰ ਆਉਂਦੇ ਹਨ ਅਤੇ ਕ੍ਰੈਸ਼ਰ ਦੀਆਂ ਲਾਈਟਾਂ ਬੁਝ ਜਾਂਦੀਆਂ ਹਨ। ਇਸ ਸਾਰੇ ਦ੍ਰਿਸ਼ ਨੂੰ ਅੱਖੀਂ ਦੇਖਣ ਵਾਲੇ ਅਵੈਧ ਖਨਨ ਵਿਰੋਧੀ ਸੈਨਾ ਦੇ ਇੱਕ ਸਿਪਾਹੀ ਨੇ ਇੰਜ ਬਿਆਨ ਕੀਤਾ ਹੈ।
ਹਾਂਜੀ ਸਾਥੀਓ, ਅੱਜ ਤਰੀਕ ਉੱਨੀ ਤੇ ਸਮੇਂ ਰਾਤ ਦੇ ਸਾਢੇ ਅੱਠ ਹੋ ਚੁੱਕੇ ਨਾ, ਤੇ ਮੈਂ ਤੁਹਾਨੂੰ ਪਿੰਡ ਸੁਖਚੈਨਪੁਰ ਲੱਗੇ ਕ੍ਰੈਸ਼ਰ ਦਾ ਅੱਖੀਂ ਦੇਖਾ ਹਾਲ ਦੱਸਣ ਜਾ ਰਿਹਾ। ਥੋੜ੍ਹੀ ਦੇਰ ਪਹਿਲਾਂ ਇੱਥੇ ਇੱਕ ਗੱਡੀ ਆਈ, ਟਰੱਕ, ਜੋ ਕਿ ਸੈਂਡ ਲੈਣ ਲਈ ਆਇਆ।
ਉਸ ਤੋਂ ਬਾਅਦ ਇਸ ਟਰੱਕ ਤੇ ਭੱਜ ਇੱਥੇ ਕ੍ਰੈਸ਼ਰ ਤੇ ਭਾਜੜਾਂ ਪੈ ਗਈਆਂ। ਦੋ ਪੋਕਲੇਨਾਂ, ਇੱਕ ਜੇਸੀਬੀ ਮਸ਼ੀਨ ਤੇ ਇੱਕ ਟਿੱਪਰ ਇੱਥੋਂ ਭਜਾ ਕੇ ਥੱਲੇ ਲੈ ਗਏ, ਜਿਹੜੇ ਕਿ ਨੀਆਂ ਦੇ ਘਰ ਕ੍ਰੋਸ ਕਰ ਗਏ, ਉਸੇ ਇਲਾਕੇ ਵਿੱਚ ਕਿਤੇ ਛੁਪਾ ਦਿੱਤੇ ਗਏ। ਤੇ ਆਨਨ ਫਾਨਨ ਵਿੱਚ ਕ੍ਰੈਸ਼ਰ ਦੀਆਂ ਲਾਈਟਾਂ ਬੰਦ ਹੋ ਗਈਆਂ ਤੇ ਕ੍ਰੈਸ਼ਰ ਦੇ ਉੱਪਰੋਂ ਜਿਹੜੇ ਸਟਾਫ ਸੀਗਾ ਉਹ ਵੀ ਇੱਧਰ ਉੱਧਰ ਭੱਜ ਗਿਆ। ਥੋੜ੍ਹੀ ਦੇਰ ਬਾਅਦ ਆ ਕੇ ਜਿੱਥੇ ਇਹਨਾਂ ਦਾ ਰੈਜ਼ੀਡੈਂਸ ਏਰੀਆ, ਉਹਦੀਆਂ ਲਾਈਟਾਂ ਵੀ ਬੰਦ ਕਰ ਦਿੱਤੀਆਂ ਗਈਆਂ।
ਪ੍ਰਸ਼ਨ ਇਹ ਹੈ ਕਿ ਇਹ ਖਨਨ ਮਾਫੀਆ ਅਧਿਕਾਰੀਆਂ ਦੇ ਆਉਣ ਦੀ ਸੂਚਨਾ ਮਿਲਦੇ ਹੀ ਭੱਜ ਕਿਉਂ ਜਾਂਦਾ ਹੈ? ਚੂਹੇ ਵਾਂਗ ਖੁੱਡਾਂ ਵਿੱਚ ਕਿਉਂ ਵੜ ਜਾਂਦਾ ਹੈ? ਸਪਸ਼ਟ ਹੈ ਕਿ ਇਹ ਸਭ ਚੋਰ ਹਨ ਅਤੇ ਪ੍ਰਸ਼ਾਸਨ ਦੀ ਮਿਲੀ ਭਗਤ ਨਾਲ ਰਾਤ ਦੇ ਹਨੇਰੇ ਵਿੱਚ ਹਰੇ ਭਰੇ ਕੰਢੀ ਦੇ ਪਹਾੜਾਂ ਨੂੰ ਅਵੈਧ ਢੰਗ ਨਾਲ ਅਤੇ ਬੜੀ ਬੇਰਹਿਮੀ ਨਾਲ ਛਲਨੀ ਕਰ ਰਹੇ ਹਨ। ਕਰੋੜਾਂ ਰੁਪਏ ਦਾ ਚੂਨਾ ਸਰਕਾਰ ਨੂੰ ਵੀ ਲਾ ਰਹੇ ਹਨ, ਪਰ ਕੰਢੀ ਦੇ ਲੋਕਾਂ ਨੇ ਵੀ ਸਿਰ ਤੇ ਕਫਨ ਬੰਨ੍ਹ ਲਿਆ ਹੈ ਅਤੇ ਕਸਮਾਂ ਖਾ ਚੁੱਕੇ ਹਨ ਕਿ ਜਦੋਂ ਤੱਕ ਇਹ ਵੱਡੇ ਘਰਾਂ ਦੇ ਚੋਰ ਆਪਣਾ ਬੋਰੀ ਬਿਸਤਰਾ ਚੁੱਕ ਕੇ ਭੱਜ ਨਹੀਂ ਜਾਂਦੇ, ਉਦੋਂ ਤੱਕ ਚੈਨ ਨਾਲ ਨਹੀਂ ਬੈਠਾਂਗੇ।
ਜਿੰਨਾ ਚਿਰ ਜਿੰਨਾ ਚਿਰ ਇਹ ਭੂ ਮਾਫੀਆ ਇਹ ਭੂ ਮਾਫੀਆ ਖਨਨ ਮਾਫੀਆ ਖਨਨ ਮਾਫੀਆ ਬੰਦ ਨਹੀਂ ਹੁੰਦਾ, ਬੰਦ ਨਹੀਂ ਹੁੰਦਾ, ਮੇਰੀ ਚਾਹੇ ਮੇਰੀ ਚਾਹੇ ਜਾਨ ਚਲੀ ਜਾਏ, ਜਾਨ ਚਲੀ ਜਾਏ, ਮੈਂ ਮੈਂ ਆਪਣੇ ਆਪਣੇ ਇਲਾਕੇ ਦੀ ਇਲਾਕੇ ਦੀ ਆਵਾਜ਼ ਚੁੱਕਦਾ ਰਹਾਂਗਾ, ਆਵਾਜ਼ ਚੁੱਕਦਾ ਰਹਾਂਗਾ ਤੇ ਅਤੇ ਇਸ ਮਾਫੀਆ ਦੇ ਇਸ ਮਾਫੀਆ ਦੇ ਖਿਲਾਫ ਖਿਲਾਫ ਆਪਣੇ ਹੱਕਾਂ ਲਈ ਆਪਣੇ ਹੱਕਾਂ ਲਈ ਲੜਦਾ ਰਹਾਂਗਾ, ਲੜਦਾ ਰਹਾਂਗਾ। ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ।